ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਸਾਡਾ ਚੈਨਲ ਆ, ਇਹ ਹਮੇਸ਼ਾ ਦੱਬੇ ਕੁਚਲੇ ਮਜ਼ਦੂਰ ਕਿਰਤੀ ਵਰਗ ਦੀ ਜਿਹੜੀ ਗੱਲਬਾਤ ਕਰਦਾ। ਸੋ ਸਾਥੀਓ, ਅੱਜ ਜਿਹੜੀ ਦੋ ਤਿੰਨ ਵਿਸ਼ਿਆਂ ਤੇ ਮੈਂ ਗੱਲਬਾਤ ਕਰਨੀ ਆ। ਪਹਿਲਾਂ ਤਾਂ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀਂ ਅਸੀਂ ਇੱਕ ਨਿਊਜ਼ ਲਾਈ ਸੀ, ਜਿਹਦੇ ਵਿੱਚ ਕਿ ਇੱਕ ਪਿੰਡ ਦੇ ਵਿੱਚ ਜਿਹੜੇ ਮਜ਼ਦੂਰ ਨੇ ਉਹ ਇੱਕ ਜਾਗਰੂਕਤਾ ਰੈਲੀ ਕੱਢਦੇ ਆ ਔਰ ਰੈਲੀ ਦੇ ਵਿੱਚ ਉਹਨਾਂ ਦੀ ਜਿਹੜੀ ਮੁੱਖ ਮੰਗ ਹੁੰਦੀ ਆ, ਉਹ ਮੰਗ ਹੁੰਦੀ ਆ ਕਿ ਜਿਹੜੀ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਆ, ਉਹਦੇ ਵਿੱਚੋਂ ਸਾਨੂੰ ਹਿੱਸਾ ਦਿੱਤਾ ਜਾਵੇ, ਤੀਜੇ ਹਿੱਸੇ ਦੀ ਸਾਨੂੰ ਵਾਹੀਯੋਗ ਜ਼ਮੀਨ ਦਿੱਤੀ ਜਾਵੇ ਅਤੇ ਜਿਹੜੀ ਜ਼ਮੀਨ ਵਾਹੀਯੋਗ ਨਹੀਂ, ਜਿਵੇਂ ਨਿਆਈ ਦੇ ਵਿੱਚ ਜਾਂ ਆਪਣੇ ਰਿਹਾਇਸ਼ੀ ਏਰੀਏ ਦੇ ਨੇੜੇ ਪਈ ਹੁੰਦੀ ਹੈ, ਜਿਨ੍ਹਾਂ ਲੋਕਾਂ ਦੇ ਕੋਲ ਇੱਕ ਇੱਕ ਦੋ ਦੋ ਮਰਲੇ ਜਗ੍ਹਾ, ਉਹਨਾਂ ਨੂੰ ਜਗ੍ਹਾ ਜਿਹੜੀ ਉਹ ਸਰਕਾਰ ਦੇਵੇ, ਜਿਹੜਾ ਕਿ ਸਰਕਾਰ ਦਾ ਫਰਜ਼ ਵੀ ਬਣਦਾ। ਠੀਕ ਹੈ, ਸਰਕਾਰ ਦੀ ਡਿਊਟੀ ਬਣਦੀ ਹੈ ਕਿ ਜੇਕਰ ਕਿਸੇ ਵਿਅਕਤੀ ਕੋਲੇ ਰਹਿਣ ਯੋਗ ਜਗ੍ਹਾ ਨਹੀਂ ਤਾਂ ਉਹਨੂੰ ਉਹ ਸਰਕਾਰ ਜਿਹੜੀ ਉਹ ਜਗ੍ਹਾ ਪ੍ਰੋਵਾਈਡ ਕਰਵਾਵੇ। ਇਸੇ ਤਹਿਤ ਕਿਸੇ ਪਿੰਡ ਦੇ ਵਿੱਚ ਜਦੋਂ ਮਜ਼ਦੂਰ ਜਿਹੜੇ ਆ ਉਹ ਇੱਕ ਜਾਗਰੂਕਤਾ ਰੈਲੀ ਕੱਢਣ ਦੀ ਅਨਾਉਂਸਮੈਂਟ ਕਰਵਾਉਂਦੇ ਆ, ਰੈਲੀ ਕਢਵਾਉਣ ਦੇ ਲਈ, ਤਾਂ ਉੱਥੋਂ ਦੇ ਜਿਹੜੇ ਲੋਕ ਨੇ ਉਹ ਇਸ ਚੀਜ਼ ਤੋਂ ਮਨ੍ਹਾ ਕਰ ਦਿੰਦੇ ਨੇ ਕਿ ਅਸੀਂ ਤੁਹਾਨੂੰ ਜਿਹੜਾ ਅਨਾਉਂਸਮੈਂਟ ਉਹ ਨਹੀਂ ਕਰਨ ਦੇਣੀ ਗੀ। ਔਰ ਜਦੋਂ ਪੱਤਰਕਾਰ ਗੱਲਬਾਤ ਕਰਦੇ ਨੇ ਤਾਂ ਉਹ ਕਹਿੰਦੇ ਵੀ ਇਹਨਾਂ ਨੇ ਜਾਗੋ ਕੱਢਣੀ ਸੀ, ਬੋਲੀਆਂ ਪਾਉਣੀਆਂ ਸੀ। ਬੋਲੀਆਂ ਉੱਥੇ ਉਹਨਾਂ ਨੇ ਕੋਈ ਇਸ਼ਕ ਮੁਸ਼ਕ ਵਾਲੀਆਂ ਜਾਂ ਕੋਈ ਪਿਆਰ ਮੁਹੱਬਤ ਵਾਲੀਆਂ ਬੋਲੀਆਂ ਥੋੜ੍ਹੀ ਪਾਉਣੀਆਂ ਸੀ, ਉਹਨਾਂ ਨੇ ਬੋਲੀਆਂ ਪਾਉਣੀਆਂ ਸੀ ਲੋਕਾਂ ਨੂੰ ਜਾਗਰੂਕ ਕਰਨ ਵਾਲੀਆਂ, ਜਿਵੇਂ ਕਿ ਆਮ ਆਦਮੀ ਪਾਰਟੀ ਸੱਤਾ 'ਚ ਆਉਣ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਜਾਗੋ ਕੱਢਦੀ ਰਹੀ ਆ। ਤੁਸੀਂ ਦੇਖਿਆ ਕਿ ਕਿਤੇ ਆਮ ਆਦਮੀ ਪਾਰਟੀ ਦੀ ਜਾਗੋ ਨੂੰ ਕਿਸੇ ਨੇ ਰੋਕਿਆ ਹੋਵੇ? ਸੋ ਇਸੇ ਤਰ੍ਹਾਂ ਹੀ ਇੱਕ ਮਸਲਾ ਹੋਇਆ ਸੀ, ਚਾਰ ਮਜ਼ਦੂਰਾਂ ਨੂੰ ਜਿਹੜਾ ਉਹਦੇ ਵਿੱਚ ਚਾਰ ਮਜ਼ਦੂਰਾਂ ਨੂੰ ਜਿਹੜਾ ਇੱਕ ਟਰੱਕ ਨੇ ਜਿਹੜਾ ਦਰੜ ਦਿੱਤਾ ਸੀ ਔਰ ਉਹਨਾਂ ਦੀ ਡੈਥ ਹੋ ਗਈ ਸੀ, ਨਰੇਗਾ ਮਜ਼ਦੂਰ ਜੋ ਕਿ ਸੜਕ ਦੇ ਕਿਨਾਰੇ ਕੰਮ ਕਰ ਰਹੇ ਸੀ। ਉਸ ਤੋਂ ਬਾਅਦ ਕੀ ਹੁੰਦਾ, ਉੱਥੇ ਧਰਨਾ ਲਾਇਆ ਜਾਂਦਾ। ਤਾਂ ਧਰਨਾ ਜਿਹੜਾ ਲਾਇਆ ਜਾਂਦਾ ਉਹ ਸਰਕਾਰ ਦੇ ਪ੍ਰਸ਼ਾਸਨ ਦੇ ਖਿਲਾਫ ਲਾਇਆ ਜਾਂਦਾ ਕਿ ਸਾਨੂੰ ਇਨਸਾਫ ਦਿਓ, ਸਾਡੇ ਜਿਹੜੇ ਮ੍ਰਿਤਕ ਨਰੇਗਾ ਮਜ਼ਦੂਰ ਨੇ ਉਹਨਾਂ ਨੂੰ ਇਨਸਾਫ ਦਿਓ। ਪਰ ਉੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਉੱਥੋਂ ਦਾ ਜ਼ਿਮੀਂਦਾਰ ਭਾਈਚਾਰਾ, ਉਹ ਇਸ ਚੀਜ਼ ਦਾ ਵਿਰੋਧ ਕਰਦਾ ਵੀ ਤੁਸੀਂ ਇੱਥੇ ਧਰਨਾ ਕਿਉਂ ਲਾਇਆ, ਕਿਉਂਕਿ ਸਾਡੇ ਪਿੰਡ ਦਾ ਮਾਹੌਲ ਖਰਾਬ ਹੁੰਦਾ। ਹੁਣ ਤੁਸੀਂ ਦੇਖੋ ਵੀ ਦੋਵਾਂ ਸਥਾਨਾਂ 'ਤੇ ਜੇਕਰ ਆਪਾਂ ਗੱਲ ਕਰੀਏ, ਚਾਹੇ ਜਿੱਥੇ ਇੱਕ ਜਾਗੋ ਕੱਢੀ ਜਾ ਰਹੀ ਸੀ ਜਾਂ ਜਿੱਥੇ ਨਰੇਗਾ ਮਜ਼ਦੂਰ ਜਿਹੜੇ ਮਰੇ ਆ, ਚਾਹੇ ਉਹਨਾਂ ਦੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ, ਉਹਨਾਂ ਦੋਵਾਂ ਦੇ ਵਿੱਚ ਜਿਹੜੀ ਲੜਾਈ ਉਹ ਸਰਕਾਰ ਨਾਲ ਸੀ, ਪ੍ਰਸ਼ਾਸਨ ਨਾਲ ਸੀ। ਪਰ ਪਿੰਡ ਦੇ ਜਿਹੜੇ ਜ਼ਿਮੀਂਦਾਰ ਵਰਗ ਆ, ਉਹਨਾਂ ਨੂੰ ਕੀ ਦਿੱਕਤ ਹੋ ਗਈ ਕਿ ਉਹਨਾਂ ਨੇ ਜਾ ਕੇ ਉਹਨਾਂ ਲੋਕਾਂ ਦਾ ਵਿਰੋਧ ਕੀਤਾ, ਹੈ ਨਾ? ਉਹ ਕਹਿੰਦੇ ਕਿ ਇਹ ਕਹਿੰਦੇ ਕਿ ਅਸੀਂ ਧੌਣ 'ਤੇ ਗੋਡਾ ਰੱਖ ਕੇ ਜ਼ਮੀਨ ਲੈ ਲਾਂਗੇ, ਇਹ ਸਾਨੂੰ ਕਹਿੰਦੇ ਆ, ਜਦੋਂ ਕਿ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਤਾਂ ਸਰਕਾਰ ਦੀ ਹੁੰਦੀ ਆ, ਉਹ ਕਿਸੇ ਜ਼ਿਮੀਂਦਾਰ ਭਾਈਚਾਰੇ ਦੀ ਥੋੜ੍ਹੀ ਹੁੰਦੀ ਆ, ਹੈ ਨਾ? ਅਤੇ ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜੇਕਰ ਕੋਈ ਸਰਕਾਰ ਤੋਂ ਜ਼ਮੀਨ ਮੰਗਦਾ ਤਾਂ ਅਸੀਂ ਇਹ ਕਹਿ ਸਕਦੇ ਜਿਹੜੀਆਂ ਉਹ ਜ਼ਮੀਨਾਂ ਜਿਨ੍ਹਾਂ ਦੀ ਮੰਗ ਕਿਰਤੀ ਵਰਗ, ਐਸਸੀ ਭਾਈਚਾਰਾ ਕਰ ਰਿਹਾ, ਮਜ਼ਦੂਰ ਵਰਗ ਕਰ ਰਿਹਾ, ਅਸੀਂ ਕਹਿ ਸਕਦੇ ਕਿ ਉਹ ਘੜੰਮ ਚੌਧਰੀਆਂ ਨੇ ਉਹ ਜ਼ਮੀਨਾਂ ਨੱਪੀਆਂ ਹੋਈਆਂ, ਇਸ ਕਰਕੇ ਉਹਨਾਂ ਨੂੰ ਤਕਲੀਫ ਆ। ਔਰ ਦੂਜੇ ਪਾਸੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੇ ਨਰੇਗਾ ਮਜ਼ਦੂਰ ਮਾਰੇ ਸੀ, ਉਹਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਹੋ ਸਕਦਾ ਜਿਹੜਾ ਟਰੱਕ ਦਾ ਮਾਲਕ ਹੋਵੇ, ਉਹ ਕਿਸੇ ਉੱਚੀ ਜਾਤ ਦਾ ਹੋਵੇ, ਤਾਂ ਕਰਕੇ ਉੱਚੀ ਜਾਤ ਵਾਲਿਆਂ ਨੂੰ ਤਕਲੀਫ ਹੋ ਗਈ ਹੋਵੇ। ਔਰ ਤੀਜੀ ਘਟਨਾ ਜਿਹੜੀ ਕੱਲ੍ਹ ਵਾਪਰੀ ਆ ਨਮੋਲ ਪਿੰਡ, ਜਿਹੜਾ ਨਮੋਲ ਪਿੰਡ ਦੇ ਵਿੱਚ ਐਸਸੀ ਭਾਈਚਾਰੇ ਨਾਲ ਕਾਫੀ ਵਾਰ ਜਿਹੜਾ ਤਸ਼ੱਦਦ ਹੋ ਗਿਆ, ਕਾਫੀ ਅਸੀਂ ਖਬਰਾਂ ਲਾਤੀਆਂ। ਤੇ ਕੱਲ੍ਹ ਫਿਰ ਜਦੋਂ ਇੱਕ ਰੂੜੀਆਂ ਦੀ ਜਗ੍ਹਾ ਸੀ, ਰੂੜੀਆਂ ਲਾਈਆਂ ਹੋਈਆਂ ਸੀ ਭਾਈਚਾਰੇ ਨੇ, ਤਾਂ ਉਹ ਜਗ੍ਹਾ ਦੇ ਉੱਤੇ ਜਿਹੜਾ ਪਿੰਡ ਦਾ ਉੱਚ ਵਰਗ ਆ, ਹੈ ਨਾ, ਉਹ ਕਬਜ਼ਾ ਕਰਨਾ ਚਾਹੁੰਦੇ ਸੀ, ਪਰ ਜਿਹੜੇ ਮਜ਼ਦੂਰ ਭਾਈਚਾਰਾ ਉਹਨਾਂ ਨੇ ਧਰਨਾ ਲਾਤਾ। ਔਰ ਉਸੇ ਧਰਨੇ ਦੇ ਦੌਰਾਨ ਜਦੋਂ ਉਹ ਰੂੜੀਆਂ ਦੇ ਉੱਤੇ ਟਰੈਕਟਰ ਚਲਾ ਰਹੇ ਸੀ, ਤਾਂ ਉਹਦੇ ਵਿੱਚ ਦੋ ਜਿਹੜੀਆਂ ਮਜ਼ਦੂਰ ਔਰਤਾਂ ਸੀ, ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ, ਉਹਨਾਂ ਦੇ ਉੱਤੇ ਟਰੈਕਟਰ ਚੜ੍ਹਾ ਦਿੱਤਾ ਗਿਆ। ਔਰ ਹਜੇ ਵੀ ਜਿਹੜਾ ਉਹ ਮਸਲਾ ਉੱਥੇ ਜਿਹੜਾ ਤਣਾਅਪੂਰਨ ਬਣਿਆ ਹੋਇਆ। ਔਰ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸ ਦਈਏ ਕਿ ਜਿਹੜਾ ਮਸਲਾ ਇਹ ਇੱਕ ਦਿਨ ਪਹਿਲਾਂ ਦਾ ਪੂਰਾ ਚੱਲ ਰਿਹਾ ਸੀ, ਪੂਰਾ ਆਹਮੋ ਸਾਹਮਣੇ ਸੀ ਦੋਵੇਂ ਧਿਰਾਂ, ਤੇ ਪ੍ਰਸ਼ਾਸਨ ਨੇ ਉਸ ਚੀਜ਼ ਨੂੰ ਜਿਹੜਾ ਉਹ ਸੀਰੀਅਸ ਨਹੀਂ ਲਿਆ ਗਾ, ਉਸ 'ਤੇ ਜਿਹੜਾ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਕਿ ਦੋ ਮਜ਼ਦੂਰ ਔਰਤਾਂ ਜਿਹੜੀਆਂ ਉਹ ਜ਼ਖਮੀ ਹੋ ਗਈਆਂ, ਉਹਨਾਂ 'ਤੇ ਟਰੈਕਟਰ ਚੜ੍ਹਾ ਦਿੱਤਾ ਗਿਆ। ਹੁਣ ਤੁਸੀਂ ਦੱਸੋ ਵੀ ਜਦੋਂ ਕਿਸੇ ਪਿੰਡ ਦੇ ਵਿੱਚ ਅਜਿਹੇ ਹਾਲਾਤ ਬਣੇ ਹੋਣ ਕਿ ਦੋ ਧਿਰਾਂ ਆਹਮੋ ਸਾਹਮਣੇ ਨੇ, ਤਾਂ ਕੀ ਪ੍ਰਸ਼ਾਸਨ ਨੂੰ ਨਹੀਂ ਚਾਹੀਦਾ ਸੀ ਕਿ ਉੱਥੇ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ? ਸੋ ਇਹ ਘਟਨਾਵਾਂ ਤੁਸੀਂ ਦੇਖ ਕੇ ਤੁਹਾਨੂੰ ਦੱਸਣ ਦਾ ਮਤਲਬ ਇਹੀ ਹੈ ਕਿ ਅੱਗੇ ਜਿਮਨੀ ਚੋਣਾਂ ਵੀ ਆ ਰਹੀਆਂ, ਕਈ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਔਰ ਅੱਗੇ ਸਰਪੰਚੀ ਦੀਆਂ ਚੋਣਾਂ ਵੀ ਆ ਰਹੀਆਂ, ਹੈ ਨਾ। ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਵੀ ਕਿਹੜੇ ਬੰਦੇ ਨੇ ਤੁਹਾਡੇ ਨਾਲ ਵਧੀਕੀ ਕੀਤੀ ਹੈ, ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ ਪਾਉਣੀ। ਔਰ ਇਹਨਾਂ ਦਾ ਚਿਹਰਾ ਜਿਹੜਾ, ਜਿਹੜੇ ਲੋਕ ਨੇ, ਸਾਰੇ ਲੋਕ ਮਾੜੇ ਨਹੀਂ ਹੁੰਦੇ, ਸਾਰੇ ਵਰਗਾਂ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ। ਪਰ ਜਿਹੜੇ ਲੋਕ ਮਾੜੇ ਨੇ, ਤੁਸੀਂ ਇਹਨਾਂ ਦੀ ਨਿਗਾਹ ਰੱਖਣੀ ਹੈ, ਇਹਨਾਂ 'ਤੇ ਨਜ਼ਰ ਰੱਖਣੀ ਹੈ ਔਰ ਇਹਨਾਂ ਨੂੰ ਵੋਟਾਂ ਦੇ ਵਿੱਚ ਤੁਸੀਂ ਸੱਤਾ ਨਹੀਂ ਦੇਣੀ, ਨਾ ਹੀ ਸਰਪੰਚੀ ਦੇਣੀ ਹੈ, ਨਾ ਮੈਂਬਰੀ ਦੇਣੀ ਹੈ। ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।